ਨਸ਼ਾ ਵੇਚਣ ਤੋਂ ਰੋਕਣ ਤੇ ਦੋ ਧਿਰਾਂ ਦਰਮਿਆਨ ਜ਼ਬਰਦਸਤ ਲੜਾਈ, ਚਲੇ ਇੱਟਾਂ ਰੋੜੇ। ਦੋਹਾਂ ਧਿਰਾਂ ਦੇ ਚਾਰ ਲੋਕ ਜ਼ਖਮੀ, ਹਮਲੇ ਦੀ ਸੀਸੀਟੀਵੀ ਆਈ ਸਾਹਮਣੇ, ਪੁਲਿਸ ਜਾਂਚ ਸ਼ੁਰੂ। ਬਟਾਲਾ ਦੇ ਨਸ਼ੇ ਦੀ ਵਿਕਰੀ ਲਈ ਬਦਨਾਮ ਇਲਾਕੇ ਗਾਂਧੀ ਕੈਂਪ ਵਿੱਚ ਦੋ ਧਿਰਾਂ ਦਰਮਿਆਨ ਹੋਏ ਝਗੜੇ ਦੌਰਾਨ ਜ਼ਬਰਦਸਤ ਲੜਾਈ ਹੋਈ ਅਤੇ ਦੋਹਾਂ ਪਾਸੋਂ ਜੰਮ ਕੇ ਇੱਟਾਂ ਰੋੜੇ ਤੇ ਤੇਜ਼ਧਾਰ ਹਥਿਆਰ ਵੀ ਚੱਲੇ। ਇਸ ਝਗੜੇ ਵਿੱਚ ਦੋਹਾਂ ਧਿਰਾਂ ਦੇ ਦੋ-ਦੋ ਲੋਕ ਯਾਨੀ ਕੁੱਲ ਚਾਰ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਝਗੜੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਚਾਰੋਂ ਜ਼ਖਮੀਆਂ ਦਾ ਇਲਾਜ ਸਿਵਲ ਹਸਪਤਾਲ ਬਟਾਲਾ ਵਿਖੇ ਚੱਲ ਰਿਹਾ ਹੈ। ਉੱਥੇ ਹੀ ਇੱਕ ਧਿਰ ਦਾ ਦੋਸ਼ ਹੈ ਕਿ ਨਸ਼ਾ ਵੇਚਣ ਤੋਂ ਰੋਕਣ ਤੇ ਦੂਜੇ ਧਿਰ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ। ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਇੱਕ ਧਿਰ ਦੇ ਜ਼ਖਮੀ ਬਲਵਿੰਦਰ ਸਿੰਘ ਅਤੇ ਉਸ ਦੀ ਮਾਂ ਪੁਸ਼ਪਾ ਨੇ ਦੂਸਰੀ ਧਿਰ ਤੇ ਆਰੋਪ ਲਗਾਏ ਕਿ ਦੂਸਰੀ ਧਿਰ ਦੇ ਰਵੀ ਅਤੇ ਅਜੈ ਸ਼ਰੇਆਮ ਉਹਨਾਂ ਦੇ ਘਰ ਨਜ਼ਦੀਕ ਨਸ਼ਾ ਵੇਚਦੇ ਹਨ, ਜਿਸ ਨੂੰ ਲੈ ਕੇ ਉਹਨਾਂ ਕਈ ਵਾਰ ਰੋਕਿਆ ਅਤੇ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ, ਲੇਕਿਨ ਕੁਝ ਨਹੀਂ ਹੋਇਆ। ਪਰ ਇਸੇ ਰੰਜਿਸ਼ ਤਹਿਤ ਉਹਨਾਂ ਦੇ ਉੱਤੇ ਦੂਸਰੀ ਧਿਰ ਨੇ ਹਮਲਾ ਕੀਤਾ ਹੈ ਅਤੇ ਆਪਣੇ ਬਚਾਅ ਵਿੱਚ ਉਹਨਾਂ ਨੇ ਇਹਨਾਂ ਦਾ ਹੀ ਦਾਤਰ ਖੋਹ ਲਿਆ। ਉਹਨਾਂ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ ਹੈ। ਉਧਰ ਦੂਸਰੇ ਪਾਸੇ ਦੂਸਰੀ ਧਿਰ ਦੇ ਜ਼ਖਮੀ ਰਵੀ ਅਤੇ ਅਜੈ ਨੇ ਦੱਸਿਆ ਕਿ ਨਸ਼ਾ ਵੇਚਣ ਦਾ ਆਰੋਪ ਸਰਾਸਰ ਝੂਠਾ ਹੈ, ਬੇਸ਼ੱਕ ਕੈਂਪ ਵਿੱਚ ਜਾ ਕੇ ਪੁੱਛਗਿੱਛ ਕਰ ਲਈ ਜਾਵੇ। ਉਹਨਾਂ ਕਿਹਾ ਕਿ ਉਹ ਫਰੂਟ ਦੀ ਰੇਹੜੀ ਲਗਾਉਂਦੇ ਹਨ ਅਤੇ ਜਦੋਂ ਉਹ ਆਪਣੇ ਕੰਮਕਾਰ ਤੇ ਆਉਂਦੇ ਜਾਂਦੇ ਹਨ ਤਾਂ ਬਲਵਿੰਦਰ ਅਤੇ ਉਸ ਦਾ ਪਰਿਵਾਰ ਉਹਨਾਂ ਨੂੰ ਰੋਕਾ ਟੋਕੀ ਕਰਦੇ ਰਹਿੰਦੇ ਹਨ, ਜਾਣਬੁੱਝ ਕੇ ਉਹਨਾਂ ਨਾਲ ਰੰਜਿਸ਼ ਰੱਖਦੇ ਹਨ, ਜਿਸ ਦੇ ਚੱਲਦੇ ਇਹ ਝਗੜਾ ਹੋਇਆ। ਉਧਰ ਜਾਂਚ ਅਧਿਕਾਰੀ ਏਐਸਆਈ ਅਸ਼ੋਕ ਕੁਮਾਰ ਨੇ ਇਸ ਝਗੜੇ ਬਾਰੇ ਦੱਸਦੇ ਹੋਏ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅਸੀਂ ਤਾਂ ਪਹਿਲਾਂ ਤਾਂ ਮੇਰੇ ਭਰਾ ਤੇ ਹਮਲਾ ਕੀਤਾ ਸੀ ਉਹਨੇ, ਵੀ ਸਾਨੂੰ ਰੋਜ਼ਾਨਾ ਜਾਂਦੇ ਨਾ ਛੇੜਨਾ ਕਰਨਾ, ਤੰਗ ਕਰਨਾ ਕਰਨਾ। ਮੈਂ ਨਾ ਇੱਕ ਦਿਨ ਰੇਹੜੀ ਲੈ ਕੇ ਚੱਲਾ ਹਾਂ ਤੇ ਰੇਹੜੀ ਇੱਕ ਦਿਨ ਉਹਦੇ ਸਕੂਟਰੀ ਲਾਗੋਂ ਕੱਢੀ, ਬਸ ਉਸੇ ਦਿਨ ਦੀ ਉਹਨੇ ਰਮਸ਼ ਰੱਖੀ ਸੀ ਤੇ ਮੈਨੂੰ ਨਾ ਰੋਜ਼ਾਨਾ ਗਾਲਾਂ ਕੱਢਣੀਆਂ। ਮੈਂ ਰੇਹੜੀ ਲੈ ਕੇ ਚੱਲਾਂ, ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਬਕਾਇਦਾ ਦੇ ਸਕਦੇ ਹੋ ਵੀ ਮੇਰੇ ਤੇ ਕਿਰਪਾਨ ਤੇ ਉਦੋਂ ਹਮਲਾ ਕੀਤਾ ਉਹਨੇ। ਫਿਰ ਲਾਗੇ ਖਲੋਤੇ ਮੁੰਡਿਆਂ ਨੇ ਮੈਨੂੰ ਬਚਾ ਲਿਆ, ਮੈਂ ਰੇਹੜੀ ਬੈਕ ਲੈ ਕੇ ਚਲੇ ਗਿਆ। ਤੇ 10-15 ਮਿੰਟ ਦੀ ਵੀਡੀਓ ਭਾਵੇਂ ਖੁਦ ਦੇਖ ਲਓ, ਇਹ ਸਾਨੂੰ ਲਗਾਤਾਰ ਗਾਲਾਂ ਕੱਢੀ ਜਾਂਦਾ ਸੀ, ਕੱਢੀ ਜਾਂਦਾ ਸੀ, ਕੱਢੀ ਜਾਂਦਾ ਸੀ। ਉਹਦੇ ਵਿੱਚ ਇੱਕ ਸਾਡਾ ਤਾਏ ਦਾ ਮੁੰਡਾ ਸੀ, ਮੋਟਰਸਾਈਕਲ ਤੇ ਆਇਆ, ਉਹਨੇ ਸਾਨੂੰ ਅੱਗੇ ਰੋਕਿਆ, ਪਰ ਇਹਨੇ ਉਹਦੀ ਵੀ ਨਹੀਂ ਮੰਨੀ, ਹਾਰ ਕੇ ਉਹ ਵੀ ਚਲੇ ਗਿਆ ਫਿਰ। ਤੇ ਇਹਨੇ ਸਾਡੇ ਘਰ ਤੱਕ ਰੋਜ਼ਾਨਾ ਹੀ ਇਹਨੇ ਸੁਨੇਹਾ ਭੇਜਣੇ, ਕਦੇ ਥੁੱਕਣਾ। ਇਹ ਮੁੰਡੇ ਤੋਂ ਸਾਨੂੰ ਖਤਰਾ ਹੈ, ਇਹਦੇ ਕੋਲ ਦਨਾਲੀ ਵੀ ਹੈਗੀ ਏ, ਇਹਦੀ ਦਨਾਲੀ ਵੀ ਰਜਬ ਕੀਤੀ ਜਾਏ। ਤੇ ਮੈਨੂੰ ਰੋਜ਼ਾਨਾ ਧਮਕੀ ਦਿੰਦਾ, ਹੁਣ ਮੈਂ ਸੁਲ੍ਹਾ ਕਰਕੇ ਫੇਰ ਤੇਰਾ ਕਤਲ ਕਰ ਦੇਣਾ ਮੈਂ।
ਉਹਨਾਂ ਦਾ ਕਹਿਣਾ ਹੈ ਕਿ ਇਹ ਨਸ਼ਾ ਵੇਚਦੇ ਸੀ ਸਾਡੇ ਗਲੀ ਦੇ ਵਿੱਚ ਆ ਕੇ ਤੇ ਮੈਂ ਇਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਦਾ ਸੀ, ਜਿਸ ਕਰਕੇ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਨਹੀਂ ਸਰ, ਝੂਠ ਹੈ। ਤੇ ਪਹਿਲਾਂ ਮੇਰੀ ਇੱਕ ਬੇਨਤੀ ਹੈ ਉਹ ਪੱਤਰਕਾਰਾਂ ਨੂੰ ਵੀ ਜਿਹੜੇ ਬਿਨਾਂ ਸੋਚਿਓ, ਮੈਂ ਪੱਤਰਕਾਰਾਂ ਨੂੰ ਨਹੀਂ ਗਲਤੀ ਕਰ ਸਕਦਾ, ਚਲੋ ਤੁਹਾਡੀ ਡਿਊਟੀ ਹੈ। ਉਹ ਪੱਤਰਕਾਰਾਂ ਨੂੰ ਪਹਿਲਾਂ ਦੋਨਾਂ ਧਿਰਾਂ ਬਾਰੇ ਸੋਚ ਸਮਝ ਕੇ ਆਪਣੇ ਫੇਰ ਵਿਚਾਰ ਦੇਣੇ ਚਾਹੀਦੇ ਨੇ, ਕਿਉਂਕਿ ਇੱਕ ਧਿਰ ਨੂੰ ਤੁਸੀਂ ਪੁੱਛ ਲਿਆ, ਦੂਸਰੀ ਧਿਰ ਨੂੰ। ਹਾਂ, ਜੇ ਕੈਂਪ ਸਾਰੇ ਦੇ ਵਿੱਚ ਕੋਈ ਕਹਿ ਦੇ ਵੀ ਸਾਡੇ ਵੱਲੋਂ ਨਸ਼ਾ ਵੇਚਦਾ, ਤੇ ਅਸੀਂ ਜਿਹੜੀ ਜੁਰਮਾਨਾ ਸਾਨੂੰ ਸਰਕਾਰ ਲਾਏਗੀ, ਅਸੀਂ ਇਹ ਕੇਸ ਵੀ ਭੁੱਲ ਜਾਵਾਂਗੇ, ਸਾਡਾ ਭਾਵੇਂ ਕੁਛ ਵੀ ਕਰ ਦਿਓ, ਨੁਕਸਾਨ, ਕਤਲ ਕਰ ਦਿਓ, ਮੈਂ ਹਰ ਚੀਜ਼ ਦਾ ਜ਼ਿੰਮੇਵਾਰ ਹਾਂ। ਜੇ ਕੋਈ ਬੱਚਾ ਤੱਕ ਸਾਡੇ ਵੱਲੋਂ ਕਹਿ ਦੇ, ਅਸੀਂ ਰੇਹੜੀ ਦਾ ਕੰਮ ਕਰਨੇ ਆ, ਫਰੂਟ ਦਾ ਕੰਮ ਕਰਨੇ ਆ, ਉਹ ਸਲੂਨ ਦੇ ਉੱਤੇ ਜਾਂਦਾ, ਉਹਨੂੰ ਸਲੂਨ ਤੇ ਵੀ ਧਮਕੀਆਂ ਦਿੰਦਾ ਹੈ। ਸਾਨੂੰ ਇਹਦੇ ਤੋਂ ਖਤਰਾ ਹੈ। ਮੈਂ ਇਨਸਾਫ ਚਾਹੁੰਦਾ ਹਾਂ ਤੇ ਮੈਨੂੰ ਦਨਾਲੀ ਦੀਆਂ ਧਮਕੀਆਂ ਦਿੰਦਾ ਹੈ। ਉਧਰ CCTV ਦੇ ਵਿੱਚ ਵੀ ਦਨਾਲੀ ਵੱਲੋਂ ਕਹਿੰਦਾ ਸੀ, "ਦਨਾਲੀ ਲਿਆਓ, ਦਨਾਲੀ ਲਿਆਓ।" ਇਹ ਨਹੀਂ ਮੈਨੂੰ ਪਤਾ ਵੀ ਇਹ ਹੁਣ ਚੋਣ ਚੱਲਦੇ ਪਏ ਕਿ ਜਾਂ ਇਹਦੇ ਕੋਲ, ਉਸ ਟਾਈਮ ਇਹਦੇ ਕੋਲ ਹੁੰਦੀ ਤੇ ਇਹਨੇ ਸਾਡਾ ਕਤਲ ਕਰ ਦੇਣਾ ਸੀ। ਸਾਨੂੰ ਇਹਦੇ ਦਨਾਲੀ ਜ਼ਬਤ ਹੋਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ, ਤੇ ਹਰ ਇੱਕ ਨੂੰ ਚਪੇੜਾਂ ਮਾਰਦਾ ਘਰ ਜਾ ਕੇ। ਮੈਨੂੰ ਇਨਸਾਫ ਚਾਹੀਦਾ, ਇਹੋ ਜਿਹੇ ਬੰਦਿਆਂ ਕੋਲ ਮੈਨੂੰ ਖਤਰਾ ਹੈ।
ਗੱਲ ਭਾਈ ਇਹ ਹੋਈ, ਮੈਂ ਨਾ ਕੰਮ ਤੋਂ ਨਾ ਉਹ ਵੱਡੇ ਭਰਾ ਨੂੰ ਨਾ ਮੇਰੇ ਨੂੰ ਪੈ ਗਏ ਤੇ ਮੈਂ ਵਿੱਚ ਯਾਨੀ ਕਿ ਛਡਾਵਾ ਹੀ ਪਿਆ। ਮੈਂ ਆਪਣੇ ਸਾਡੇ ਮੋੜ ਤੇ ਹੀ ਆ ਕੇ ਨਾ ਤੇ ਮੈਂ ਉਹਨਾਂ ਨੂੰ, ਉਹ ਚਾਰ ਪੰਜ ਜਣੇ ਸੀ, ਉਹਨਾਂ ਦੇ ਨਾਲ ਹੋਰ ਵੀ ਅਣਪਛਾਤੇ ਸੀ। ਉਹ ਦੋ ਭਰਾ ਸੀ ਆਪੀ, ਉਹਨਾਂ ਦਾ ਪਿਓ ਸੀ। ਤੇ ਉਹਨਾਂ ਨੇ ਨਾ ਆਂਦਿਆਂ ਵੇਖਿਆ ਸੁਣਿਆ ਕੱਖ ਨਹੀਂ, ਮੇਰੇ ਤੇ ਦਾਤਰਾਂ ਕਿਰਪਾਨਾਂ ਨਾਲ ਹਮਲਾ ਕਰਤਾ, ਮੇਰੇ ਹੱਥ ਤੇ ਬਾਹਾਂ ਤੇ, ਯਾਨੀ ਕਿ ਜਿੱਥੇ ਜਿੱਥੇ ਵੱਜੇ ਉਹਨਾਂ ਨੇ ਮੇਰੇ ਤੇ ਪੂਰੀ ਤਸੱਲੀ ਬਖਸ਼ ਯਾਨੀ ਕਿ ਹਮਲਾ ਕਰਤਾ ਉਹਨਾਂ ਨੇ।
ਤੁਹਾਡੇ ਕਿੰਨੇ ਬੰਦੇ ਜ਼ਖਮੀ ਹੋਏ?
ਸਾਡੇ ਭਾਈ ਦੋ ਜ਼ਖਮੀ।
ਤੇ ਜਿਹੜਾ ਉਹਨਾਂ ਦਾ ਕਹਿਣਾ ਕਿ ਨਸ਼ਾ ਵੇਚਦੇ ਸੀ ਤੇ ਨਸ਼ਾ ਵੇਚਣ ਤੋਂ ਇਹਨਾਂ ਨੂੰ ਰੋਕਦੇ ਸਾਂ। ਹਾਂਜੀ। ਤੇ ਇਹਨਾਂ ਨੇ ਤਾਂ ਸਾਡੇ ਤੇ ਹਮਲਾ ਕੀਤਾ।
ਉਹ ਭਾਈ ਤੁਸੀਂ ਸਾਰੇ ਹਰ ਕਿਸੇ ਨੂੰ, ਕਿਸੇ ਕੋਈ ਇਨਕੁਆਇਰੀ ਕਰਵਾ ਸਕਦੇ ਹੋ, ਕਿਸੇ ਨੂੰ ਵੀ ਲਾਗੇ ਜਾ ਕੇ ਪੁੱਛ ਸਕਦੇ ਹੋ।
ਇਹ ਭਾਜੀ ਨਸ਼ਾ ਵੇਚਦੇ ਆ, ਸਾਡੇ ਬੇਟੇ ਨੇ ਡੱਕਿਆ ਹੈ, ਇਹਨਾਂ ਨੇ ਸਵੇਰੇ ਆਣ ਕੇ ਸਾਡੇ ਤੇ ਹਮਲਾ ਕਰ ਦਿੱਤਾ ਹੈ। ਅਸੀਂ ਤੇ ਚੁੱਪ ਕਰਕੇ ਆਪਣੇ ਘਰ ਬੈਠੇ ਤੇ ਸਾਨੂੰ ਕਿਸੇ ਗੱਲਬਾਤ ਦਾ ਨਹੀਂ ਪਤਾ ਹੈਗਾ। ਇਹਨਾਂ ਨੇ ਸਾਡੇ ਬੱਚੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੇ ਘਰ ਵਾਲਾ ਮੇਰਾ, ਮੇਰੀ ਬੇਟੀ, ਮੇਰੀ ਨੂੰਹ, ਇਹ ਲੜਕਾ ਸੀ ਸਾਡਾ, ਅਸੀਂ ਛਡਾਉਂਦੇ ਰਹੇ, ਇਹਨਾਂ ਨੇ ਸਾਡੇ ਵੀ ਇੱਟ ਵੱਟੇ ਬੜੇ ਮਾਰੇ ਆ।
ਤੇ ਹਥਿਆਰ ਵੀ ਜਿਹੜਾ
ਹਥਿਆਰ, ਹਾਂਜੀ ਭਾਜੀ, ਇੱਕ ਰਾਡ ਅਸੀਂ ਖੋਹਿਆ ਦਾ, ਉਹ ਸਾਡੇ ਘਰ ਪਿਆ ਦਾ ਜੀ।
ਕੀ ਚਾਹੁੰਦੇ ਤੁਸੀਂ?
ਮੈਂ ਇਹੋ ਚਾਹੁੰਦੀ ਹਾਂ ਕਿ ਇਹਦਾ ਇਨਸਾਫ ਹੋਏ। ਇੱਕ ਜੇ ਅਸੀਂ ਨਸ਼ੇ ਵੱਲੋਂ ਦੱਸਣੇ ਆ ਤੇ ਇਹ ਜਿਹੜਾ ਸਾਰੇ ਸਾਰੇ ਪਰਿਵਾਰ ਲੈ ਕੇ ਸਾਨੂੰ ਪੈ ਜਾਂਦੇ ਆ, ਤੇ ਫਿਰ ਸਾਡੀ ਪੁਲਿਸ ਕਾਹਦੀ ਮਦਦ ਕਰਨ ਡਈ ਏ? ਰਾਤੀ ਗੱਲ ਨਹੀਂ ਪਤਾ। ਰਾਤ ਇਹਨਾਂ ਨੇ 9:30 ਵਜੇ ਸਾਡੇ ਵਿਹੜੇ ਦੇ ਵਿੱਚ ਬੂਹੇ ਦੇ ਅੱਗੇ ਅੱਗੇ ਬੜਾ ਰੌਲਾ ਪਾਇਆ ਏ, ਸਾਨੂੰ ਬੰਦੇ ਪੈ ਗਏ, ਸਾਨੂੰ ਬੰਦੇ ਪੈ ਗਏ। ਇਹ ਇੱਕ ਇੱਕ ਮੋਟਰਸਾਈਕਲ ਦੇ ਉੱਤੇ ਪੰਜ ਪੰਜ ਜਣੇ ਬੈਠੇ ਦੇ ਸੀ। ਅਸੀਂ ਦੋ ਫੋਨ ਕੀਤੇ ਨੇ 112 ਨੰਬਰ ਵਾਲਿਆਂ ਨੂੰ, ਸਾਡੇ ਕੋਲ ਕੋਈ ਨਹੀਂ ਪਹੁੰਚਿਆ।
ਬਿਲਕੁਲ ਜੀ, ਇੱਕ ਅਜੇ ਸਨ ਆਫ ਸਵਰਨਦਾਸ ਵਾਸੀ ਦੇ ਗਾਂਧੀ ਕੈਂਪ ਤੇ ਚੂਨੀ ਲਾਲ ਤੇ ਉਹਦੇ ਦੋ ਪਰਿਵਾਰਕ ਮੈਂਬਰ ਹੋਏ ਆ, ਸਿਵਲ ਹਸਪੀਟਲ ਤੇ ਕੀ ਦਾਖਲ ਹੋਏ ਆ। ਇਸ ਸੰਬੰਧੀ ਜਿਹੜਾ ਵਾ CCTV ਕੈਮਰੇ ਤੇ ਦੇਖ ਰਹੇ ਆ। ਇਹਨਾਂ ਦੀਆਂ MLR ਸਾਡੇ ਕੋਲ ਪਹੁੰਚ ਗਈਆਂ। ਇਹਨਾਂ ਦੇ ਬਿਆਨ ਲਿਖ ਕੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਤੇ ਬਣਦੀ ਆ ਕਰਕੇ ਤੇ ਇਹਨਾਂ ਨੂੰ ਤੇ ਮੁਕੱਦਮਾ ਦਰਜ ਕੀਤਾ ਜਾਊਗਾ। ਇੱਕ ਪਾਰਟੀ ਕਹਿ ਰਹੀ ਆ ਵੀ ਨਸ਼ਾ ਵੇਚਣ ਤੋਂ ਝਗੜਾ ਹੋਇਆ, ਜਦ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹਨਾਂ ਦੀ ਪਹਿਲਾਂ ਵੀ ਰੰਜਿਸ਼ਬਾਜੀ, ਪਹਿਲਾਂ ਵੀ ਝਗੜਾ ਹੋਇਆ ਹੈਗਾ। ਦੂਸਰੀ ਪਾਰਟੀ ਤੇ ਨਸ਼ਾ ਵਗੈਰਾ ਨਹੀਂ ਵੇਚਦੀ ਕੋਈ ਵੀ, ਉਹ ਸਿਰਫ ਇੱਕ ਦੂਜੇ ਤੇ ਦੋਸ਼ ਲਾ ਰਹੇ।